ਤਾਂ ਕਿਸ ਵਿਛੇ ਦੇ ਮਿਤੀ 26 ਚਾਰ 25 ਨੂੰ ਤਕਰੀਬਨ ਸ਼ਾਮ ਦੇ ਪੋਨੇ 5 ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਗਗਨਦੀਪ ਉਸਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਬਿਕੀਵੰਡ ਦੀ ਪੁਲਿਸ ਨੇ 48/25 ਜਿਹੜਾ ਮੁਕਦਮਾ ਰਜਿਸਟਰ ਕੀਤਾ ਸੀਗਾ ਥਾਣੇ ਬਿਕੀਵੰਡ ਉਦੀ ਦੇ ਕੰਮ ਕਰਦੇ ਹੋਏ ਸਾਡੇ ਥਾਣੇ ਬਿਕੀਵੰਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕਰਨ ਚ ਸਫਲਤਾ ਹਾਸਿਲ ਕੀਤੀ ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿੱਕੀਵਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ 30 ਬੋਰ ਦਾ ਪਿਸਤਲ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਭਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅਨਬੰਦ ਹੋ ਗਈ ਤੇ ਇਹ ਇਹਨਾਂ ਦੀ ਦੁਸ਼ਮਣੀ ਆਪਸ ਚ ਹੋ ਗਈ ਸੀਗੀ। ਉਸੇ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਧੱਕ ਕੇ ਤੇ ਇਹ ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ। ਜਿਹੜਾ ਇਹ ਦੋਸ਼ੀ ਹੈ ਇਸ ਤੇ ਪਹਿਲਾਂ ਵੀ 12/25 ਇਸ ਸਾਲ ਦਾ ਇੱਕ ਮੁਕੱਦਮਾ ਦਰਜ ਹੈ ਥਾਣੇ ਬਕੀਵੰਡੀ ਉਹ ਵੀ 307 ਆਮ ਸਰਪ ਦਾ ਪਰਚਾ ਦਰਜ ਹੈ। ਉਹਦੇ ਉਹਦੇ ਵਿੱਚ ਵੀ ਲੋੜਿੰਦਾ ਸੀਗਾ ਤੇ ਉਹਦੇ ਵਿੱਚ ਵੀ ਗ੍ਰਿਫਤਾਰੀ ਭਾਈ ਪਾਈ ਜਾਵੇਗੀ। ਦੂਜੇ ਜਿਹੜੇ ਬੰਦੇ ਬਾਕੀ ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ ਉਹਨਾਂ ਦੇ ਮਗਰ ਅਸੀਂ ਲੱਗੇ ਹੋਏ ਹਾਂ ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੁਹਾਨੂੰ ਨਾ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵਕਤ ਤੋਂ ਦੇ ਪ੍ਰੈਸ ਨੋਟ ਜਿਹੜਾ ਸਾਂਝਾ ਕੀਤਾ ਜਾਵੇਗਾ ਸਰ ਸਿਰਫ ਆਪਣੀ ਇਹਨਾਂ ਦੀ ਆਪਣੀ ਰੰਜਿਸ਼ ਕਰਕੇ ਹੀ ਇਹਨੇ ਗੋਲੀ ਹਾਂਜੀ ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗੱਲਬਾਤ ਨਹੀਂ ਸੀਗੀ ਇੱਕ ਨਿੱਜੀ ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਨੂੰ ਜਾਂ ਦਿੱਤਾ ਗਿਆ ਸੀ ਠੀਕ ਹੈ ਪਰ ਬਾਹਰ ਕਿਉਂ ਇਸ ਗੱਲ ਨੂੰ ਮਿਲੀ ਟੈਨਸ਼ਨ ਜਨਾਈ ਵੇਖੋ ਜੀ ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ ਬਟ ਜਿਹੜੀ ਇਹ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਪ੍ਰਾਣੀ ਰੰਜੀ ਸ਼ੌਨ ਕਰਕੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਇਹਦੇ ਵਿੱਚ ਨਹੀਂ ਨਿਕਲਦਾ